ਇੱਕ ਬੜਾ ਗਰਮ ਮੁੱਦਾ ਚੱਲ ਰਿਹਾ ਬਾਬੇ ਖੇੜੀ ਵਾਲੇ ਦਾ। ਅਖੇ ਬਾਬੇ ਖੇੜੀ ਵਾਲੇ ਨੇ ਸੱਸ ਦੇ ਪੱਟ 'ਚ ਗੋਲੀ ਮਾਰਤੀ। ਹੁਣ ਸਾਰਾ ਰੌਲਾ ਕੀ ਆ, ਅਸਲ ਗੱਲ ਕੀ ਆ ਬਾਈ, ਤੁਹਾਨੂੰ ਉਹ ਗੱਲ ਦੱਸਣੀ ਆ ਵੀ ਅਸਲ ਸਾਰਾ ਰੌਲਾ ਕਿਹੜੀ ਗੱਲ ਦਾ। ਬਾਬੇ ਖੇੜੀ ਵਾਲੇ ਦੀ ਸੱਸ ਨੇ ਤਿੰਨ ਇਲਜ਼ਾਮ ਲਾਏ ਆ ਬਾਬੇ ਖੇੜੀ ਵਾਲੇ ਤੇ। ਪਹਿਲਾ ਇਲਜ਼ਾਮ ਇਹ ਲਾਇਆ ਵੀ ਇਹ ਦਾਜ ਮੰਗਦਾ। ਦੂਜਾ ਇਲਜ਼ਾਮ ਉਹਨੇ ਇਹ ਲਾਇਆ ਵੀ ਅਖੇ ਤਾਂ ਨਸ਼ੇੜੀ ਆ। ਤੇ ਤੀਜਾ ਇਲਜ਼ਾਮ ਉਹਨੇ ਇਹ ਲਾਇਆ ਕਿ ਮੇਰੇ ਪੱਟ ਦੇ ਵਿੱਚ ਗੋਲੀ ਮਾਰੀ ਹੈ। ਹੁਣ ਉਸ ਬੀਬੀ ਨੂੰ ਆਪਾਂ ਕੋਈ ਗਲਤ ਨਹੀਂ ਸ਼ਬਦ ਬੋਲਣੇ ਬਈ, ਆਪਾਂ ਸਤਿਕਾਰ ਦੇ ਨਾਲ ਹੀ ਉਹਦੀ ਕੱਲੀ ਕੱਲੀ ਗੱਲ ਦਾ ਜਵਾਬ ਦੇਣਾ ਬੜੇ ਤਰਕ ਦੇ ਨਾਲ। ਉਸ ਬੀਬੀ ਜੀ ਨੂੰ ਮੈਂ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਪਹਿਲਾ ਇਲਜ਼ਾਮ ਇਹ ਲਾ ਰਹੇ ਹੋ ਬਾਬੇ ਖੇੜੀ ਵਾਲੇ ਤੇ ਵੀ ਉਹ ਨਸ਼ੇੜੀ। ਪਹਿਲੀ ਗੱਲ ਤਾਂ ਇਹ ਹੈ ਵੀ ਤੈਨੂੰ ਰਿਸ਼ਤਾ ਕਰਨ ਤੋਂ ਪਹਿਲਾਂ ਨਹੀਂ ਸੀ ਪਤਾ ਇਸ ਗੱਲ ਦਾ ਕਿ ਉਹ ਬੰਦਾ ਅਫੀਮ ਖਾਂਦਾ? ਉਹਨੇ ਹਰ ਇੰਟਰਵਿਊ ਦੇ ਵਿੱਚ ਠੋਕ ਕੇ ਕਿਹਾ ਕਿ ਮੈਂ ਅਫੀਮ ਖਾਨਾ, ਮੈਂ ਅਫੀਮ ਖਾਨਾ। ਉਸ ਅਗਲੇ ਨੇ ਗੱਜ ਵੱਜ ਕੇ ਕਿਹਾ ਕਿ ਮੈਂ ਅਫੀਮ ਖਾਨਾ, ਉਹਨੇ ਵੀ ਓਹਲਾ ਨਹੀਂ ਰੱਖਿਆ। ਇਸ ਗੱਲ ਦਾ ਤੁਹਾਨੂੰ ਵੀ ਪਤਾ ਸੀਗਾ ਕਿ ਉਹ ਅਫੀਮ ਖਾਂਦਾ, ਪਰ ਤੁਸੀਂ ਫਿਰ ਵੀ ਆਪਦੀ ਧੀ ਦਾ ਰਿਸ਼ਤਾ ਉੱਥੇ ਕੀਤਾ। ਪਤਾ ਤੁਸੀਂ ਕਿਉਂ ਰਿਸ਼ਤਾ ਕੀਤਾ? ਕਿਉਂਕਿ ਤੁਸੀਂ ਦੇਖਿਆ ਕਿ ਬਾਬੇ ਖੇੜੀ ਵਾਲੇ ਦਾ ਕੰਮ ਚੰਗਾ ਚੱਲਦਾ, ਚੰਗੀ ਸਰਦਾਰੀ ਬਣੀ ਹੋਈ ਆ, ਚੰਗੀ ਉਹਦੇ ਥੱਲੇ ਫੋਰਚੂਨਰ ਗੱਡੀ ਆ, ਚੰਗਾ ਸਤਾਰਾਂ ਅਠਾਰਾਂ ਲੱਖ ਦਾ ਪਿਸਟਲ ਚੱਕੀ ਫਿਰਦਾ ਅਗਲਾ, ਵੀ ਚੰਗਾ ਪੈਸਾ ਧੇਲਾ, ਵੀ ਮੇਰੀ ਧੀ ਰਾਜ ਕਰੂਗੀ, ਨਾਲੇ ਮਿਲੂਗਾ ਸਾਨੂੰ ਖਾਣ ਨੂੰ। ਉਹ ਨਹੀਂ ਤੁਹਾਡਾ ਬਣਿਆ ਕੰਮ। ਉਸ ਤੋਂ ਅਗਲੀ ਗੱਲ ਤੂੰ ਕਹਿੰਦੀ ਆ ਦਾਜ ਮੰਗਦਾ। ਪਹਿਲੀ ਗੱਲ ਤਾਂ ਬੀਬੀ ਜੀ ਇਹ ਆ ਵੀ ਤੁਸੀਂ ਆਪ ਦਾ ਲੈਵਲ ਚੈੱਕ ਕਰ ਲਓ ਤੇ ਬਾਬੇ ਖੇੜੀ ਵਾਲੇ ਦਾ ਲੈਵਲ ਚੈੱਕ ਕਰ ਲਓ, ਤੁਹਾਨੂੰ ਆਪੇ ਹੀ ਪਤਾ ਲੱਗ ਜੂ ਲੋਕੋ ਕਿ ਦਾਜ ਉਹ ਬੰਦਾ ਮੰਗਦਾ ਸੀ ਕਿ ਨਹੀਂ ਮੰਗਦਾ। ਜਦੋਂ ਯਾਰ ਉਸ ਬੰਦੇ ਨੇ ਵਿਆਹ ਇੰਨਾ ਜ਼ਿਆਦਾ ਸਿੰਪਲ ਕੀਤਾ, ਕੋਈ ਬਰਾਤ ਨਹੀਂ ਲੱਗਿਆ, ਕੋਈ ਢੋਲ ਢਮੱਕਾ ਨਹੀਂ ਕੀਤਾ, ਬਿਲਕੁਲ ਉਸ ਬੰਦੇ ਨੇ ਸਿੰਪਲ ਵਿਆਹ ਕਰਾਇਆ, ਤੇ ਤੁਹਾਡੇ ਕੋਲ ਹੈਗਾ ਕੀ ਉਹਨੂੰ ਦੇਣ ਨੂੰ? ਪਹਿਲੀ ਗੱਲ ਤਾਂ ਇਹ ਦੱਸ ਦਿਓ ਮੈਨੂੰ। ਯਾਰ ਮੈਂ ਬਾਬੇ ਖੇੜੀ ਵਾਲੇ ਨੂੰ ਇੱਕ ਦੋ ਵਾਰੀ ਮਿਲਿਆ ਬਈ, ਜਿਹੜੇ ਜਿਹੜੇ ਬੰਦੇ ਉਹਨੂੰ ਮਿਲਦੇ ਹੋਣਗੇ ਜਾਂ ਮਿਲੇ ਹੋਣਗੇ ਉਹਨਾਂ ਨੂੰ ਪਤਾ ਕਿ ਉਹ ਬੰਦਾ ਕਿਵੇਂ ਦਾ। ਉਹ ਬੰਦਾ ਬੜੇ ਨਰਮ ਸੁਭਾਅ ਦਾ ਬੰਦਾ ਯਾਰ, ਬੜੇ ਹੀ ਨਰਮ ਸੁਭਾਅ ਦਾ ਤੇ ਬੜੇ ਸਾਫ਼ ਦਿਲ ਦਾ ਬੰਦਾ ਉਹ। ਇਹ ਨਾ ਸੋਚੋ ਕਿ ਉਹ ਬੰਦਾ ਬਾਬਾ ਆ, ਬਾਬਾ ਤਾਂ ਉਹਦੇ ਨਾਂ ਪਿੱਛੇ ਵੈਸੇ ਹੀ ਲੱਗ ਗਿਆ, ਪਰ ਜਿਹੜੇ ਜਿਹੜੇ ਬੰਦੇ ਉਹਨੂੰ ਮਿਲੇ ਹੋਣਗੇ ਉਹਨਾਂ ਨੂੰ ਪਤਾ ਕਿ ਉਹ ਬਹੁਤ ਜ਼ਿਆਦਾ ਨਰਮ ਸੁਭਾਅ ਦਾ ਤੇ ਸਾਫ਼ ਦਿਲ ਵਾਲਾ ਬੰਦਾ। ਉਹ ਕਿਸੇ ਵੀ ਗੱਲ ਦੇ ਵਿੱਚ ਵਲ ਛਲ ਨਹੀਂ ਪਾਉਂਦਾ। ਤੁਸੀਂ ਪਹਿਲੀ ਵਾਰ ਵੀ ਉਸ ਬੰਦੇ ਨੂੰ ਮਿਲਣ ਜਾਓਗੇ ਜਾਂ ਉਹਦੇ ਕੋਲ ਬੈਠੋਗੇ, ਉਹ ਤਾਂ ਬੜੀਆਂ ਸਾਫ਼ ਤੇ ਸਪਸ਼ਟ ਜਿਹੀਆਂ ਗੱਲਾਂ ਕਰਨ ਵਾਲਾ ਬੰਦਾ ਉਹ। ਉਹ ਬਾਹਲੇ ਵਲ ਵਿੰਗਲ ਜਾਣ ਵਾਲਾ ਬੰਦਾ ਹੈ ਨਹੀਂਗਾ। ਉਸ ਤੋਂ ਅਗਲੀ ਗੱਲ ਕਹਿੰਦੀ ਅਖੇ ਪੱਟ 'ਚ ਗੋਲੀ ਮਾਰੀ। ਹੁਣ ਤੁਸੀਂ ਸਾਰਿਆਂ ਨੇ ਵੀਡੀਓ ਦੇਖੀ ਹੋਣੀ ਜਿਹਦੇ 'ਚ ਬੀਬੀ ਕਹੀ ਜਾਂਦੀ ਆ, ਹਾਏ ਮੇਰੇ ਪੱਟ 'ਚ ਗੋਲੀ ਵੱਜ ਗਈ, ਹਾਏ ਮੇਰੇ ਪੱਟ 'ਚ ਗੋਲੀ ਵੱਜ ਗਈ। ਯਾਰ ਕਿਸੇ ਜਨਾਨੀ ਦੇ ਪੱਟ 'ਚ ਗੋਲੀ ਵੱਜੀ ਹੋਵੇ ਨਾ ਬਈ, ਜਨਾਨੀ ਬੌਂਦਲ ਕੇ ਜਾ ਪੈਂਦੀ ਆ, ਜਨਾਨੀ ਨੂੰ ਦੰਦਲਾਂ ਪੈ ਜਾਂਦੀਆਂ ਨੇ। ਇਸ ਬੀਬੀ ਨੇ ਏਡਾ ਕਿੱਡਾ ਕੁ ਸਟੀਲ ਦਾ ਪੱਟ ਲਵਾਇਆ ਸੀ ਵੀ ਇਹਦੇ ਪੱਟ 'ਚ ਗੋਲੀ ਵੀ ਵੱਜ ਗਈ ਤੇ ਇਹ ਗੱਲਾਂ ਵੀ ਕਰੀ ਜਾਂਦੀ। ਉਹ ਮੁੰਡਾ ਇਹਦਾ ਭੱਜਾ ਫਿਰਦਾ ਵੀਡੀਓ ਦੇ ਵਿੱਚ, ਉਹ ਕਹਿੰਦਾ ਮੰਮੀ ਤੇਰੇ ਕਿੱਥੇ ਗੋਲੀ ਵੱਜੀ? ਯਾਰ ਬੰਦੇ ਦੇ ਪੱਟ 'ਚ ਗੋਲੀ ਵੱਜੀ ਹੋਵੇ, ਦੂਜੇ ਬੰਦੇ ਨੂੰ ਦੱਸੇ ਨਾ ਵੀ ਗੋਲੀ ਕਿੱਥੇ ਵੱਜੀ ਆ। ਫਿਰ ਅਗਲੀ ਗੱਲ ਸੁਣੋ, ਇਹ ਬਿਆਨ ਦੇ ਰਹੀ ਆ ਬੀਬੀ ਹਸਪਤਾਲ ਦੇ ਵਿੱਚ ਲੰਮੇ ਪਈ, ਅਖੇ ਰਾਤ ਨੂੰ ਬਾਬਾ ਖੇੜੀ ਵਾਲਾ ਡੇਢ ਵਜੇ ਆਇਆ ਸੀ ਮੇਰੀ ਮਾਂ ਨੂੰ ਨਾਲ ਲੈ ਕੇ। ਫਿਰ ਉਹੀ ਬਿਆਨ ਦਿੰਦੀ ਦਿੰਦੀ ਮੁੜ ਕੇ ਕਹਿੰਦੀ ਆ ਕਿ ਇਹ ਆਇਆ ਤਿੰਨ ਵਜੇ। ਮੁੜ ਕੇ ਇਹਦੇ ਮੁੰਡੇ ਨੇ ਬਿਆਨ ਦੇ ਦਿੱਤੇ ਕਿ ਮੈਂ ਤਾਂ ਜਦੋਂ ਬਾਬਾ ਖੇੜੀ ਵਾਲਾ ਸਾਡੇ ਘਰੇ ਆਇਆ ਸੀਗਾ, ਉਦੋਂ ਮੈਂ ਕੋਈ ਬਿਜਲੀ ਵਾਲਾ ਸਮਾਨ ਲੈਣ ਗਿਆ ਹੋਇਆ ਸੀਗਾ। ਉਹ ਭਰਾਵੋ, ਪਹਿਲਾਂ ਸਾਰਾ ਟੱਬਰ ਬਿਆਨ ਤਾਂ ਆਪਸ 'ਚ ਰਲਾ ਲਓ। ਮਾਂ ਕਹੀ ਜਾਂਦੀ ਆ ਵੀ ਰਾਤ ਨੂੰ ਡੇਢ ਵਜੇ ਆਇਆ, ਫਿਰ ਉਹ ਮਾਂ ਕਹੀ ਜਾਂਦੀ ਆ ਵੀ ਤਿੰਨ ਵਜੇ ਆਇਆ, ਮੁੰਡਾ ਕਹਿੰਦਾ ਵੀ ਜਦੋਂ ਬਾਬਾ ਖੇੜੀ ਵਾਲਾ ਸਾਡੇ ਘਰੇ ਆਇਆ ਉਦੋਂ ਮੈਂ ਬਿਜਲੀ ਦਾ ਸਮਾਨ ਲੈਣ ਗਿਆ ਸੀ। ਯਾਰ ਕਮਾਲ ਦੀ ਗੱਲ ਹੈ ਵੀ ਰਾਤ ਨੂੰ ਭੈਣ ਡੇਢ ਵਜੇ ਜਾਂ ਤਿੰਨ ਵਜੇ ਕਿਹੜੀਆਂ ਦੁਕਾਨਾਂ ਖੁੱਲਦੀਆਂ ਨੇ ਬਿਜਲੀ ਦੇ ਸਮਾਨ ਲਈ, ਸਾਨੂੰ ਇਹ ਦੱਸ ਦਿਓ ਬਈ। ਹੁਣ ਅਸਲੀ ਮੁੱਦਾ ਕੀ ਆ, ਇਹ ਸਾਰੀ ਲੜਾਈ ਕਿਹੜੀ ਗੱਲ ਦੀ ਹੈ, ਗੱਲ ਉਹ ਦੱਸਣ ਲੱਗਿਆ ਤੁਹਾਨੂੰ ਬਈ। ਜਿਹੜੀ ਉਹ ਬਾਬੇ ਖੇੜੀ ਵਾਲੇ ਦੀ ਸੱਸ ਆ ਨਾ ਬਈ, ਉਹਨਾਂ ਦੇ ਪਿੰਡ ਚੋਂ ਜਾ ਕੇ ਬਾਬੇ ਖੇੜੀ ਵਾਲੇ ਦੀ ਸੱਸ ਦਾ ਰਿਕਾਰਡ ਪਤਾ ਕਰ ਲਓ, ਕੱਲਾ ਕੱਲਾ ਬੰਦਾ ਤੁਹਾਨੂੰ ਉਹਦੇ ਸਾਰੇ ਕਾਂਡ ਦੱਸ ਦੂਗਾ, ਕਿੰਨੀ ਕੁ ਚੰਗੀ ਆ, ਕਿੰਨੀ ਕੁ ਸਿਆਣੀ ਆ, ਕੀ ਕੀ ਉਹਨੇ ਪਿੰਡ 'ਚ ਕੰਮ ਕੀਤੇ ਆ। ਪੂਰੀ ਉਹ ਨੇੜੇ ਨੇੜੇ ਪਿੰਡਾਂ 'ਚ ਮਸ਼ਹੂਰ ਆ। ਪੰਜਾਬ ਦਾ ਉਹਨੇ ਕੋਈ ਧਰਨਾ ਨਹੀਂ ਛੱਡਣਾ, ਪੰਜਾਬ ਦੀ ਕੋਈ ਉਹਨੇ ਸਟੇਜ ਨਹੀਂ ਛੱਡਣੀ, ਜਿੱਥੇ ਉਹਨੂੰ ਮੈਕ ਮਿਲ ਗਿਆ ਉੱਥੇ ਉਹਨੇ ਸਪੀਚ ਦੇਣੀ ਹੋਈ ਦੇਣੀ ਹੈ। ਘਰੇ ਤਾਂ ਉਹ ਪੈਰ ਨਹੀਂ ਪਾਉਂਦੀ, ਘਰੇ ਤੋਂ ਵੜ ਕੇ ਖੁਸ਼ ਨਹੀਂ ਹੈਗੀ। ਸਾਰੇ ਪਿੰਡ ਤੋਂ ਉਸ ਬੀਬੀ ਦੇ ਰਿਕਾਰਡ ਪਤਾ ਕਰ ਲਿਓ, ਨੇੜੇ ਨੇੜੇ ਪਿੰਡਾਂ ਤੋਂ ਉਸ ਬੀਬੀ ਦੇ ਰਿਕਾਰਡ ਪਤਾ ਕਰ ਲਿਓ। ਜਿਸ ਦਿਨ ਬਾਬੇ ਖੇੜੀ ਵਾਲੇ ਨੇ ਵਿਆਹ ਕਰਾਇਆ ਸੀ, ਮੈਂ ਉਸੇ ਦਿਨ ਹੀ ਕਹਿਤਾ ਸੀ ਵੀ ਬਾਬਾ ਤੂੰ ਉਖਲੀ 'ਚ ਸਿਰ ਦੇ ਲਿਆ, ਹੁਣ ਬਹੁਤਾ ਟਾਈਮ ਨਹੀਂ ਤੂੰ ਕੱਟਦਾ। ਹੁਣ ਉਹ ਬੀਬੀ ਕਹਿੰਦੀ ਆਖੇ ਦਾਜ ਮੰਗਦਾ, ਇਹ ਮੇਰੀ ਧੀ ਨੂੰ ਕੁੱਟਦਾ ਮਾਰਦਾ। ਯਾਰ ਸੋਚਣ ਵਾਲੀ ਗੱਲ ਤਾਂ ਇਹ ਆ ਵੀ ਬੰਦਾ ਬਾਬਾ ਖੇੜੀ ਵਾਲਾ ਕੁੜੀ ਦੇ ਮਾਮੇ ਨੂੰ ਨਾਲ ਲੈ ਕੇ, ਕੁੜੀ ਦੀ ਨਾਨੀ ਨੂੰ ਨਾਲ ਲੈ ਕੇ ਉਹਨਾਂ ਦੇ ਘਰੇ ਜਾਂਦਾ ਵੀ ਮੇਰੇ ਨਾਲ ਆਪਦੀ ਧੀ ਨੂੰ ਤੋਰ ਦਿਓ। ਯਾਰ ਜੇ ਬੰਦਾ ਦਾਜ ਮੰਗਦਾ ਹੋਵੇ ਤਾਂ ਬੰਦਾ ਨੀਵਾਂ ਹੋ ਕੇ ਜਾਂਦਾ ਵੀ ਹਾਂ ਆਪਦੀ ਧੀ ਨੂੰ ਮੇਰੇ ਨਾਲ ਤੋਰ ਦਿਓ। ਜੇ ਉਹਨੇ ਰੱਖਣੀ ਨਾ ਹੋਵੇ ਯਾਰ, ਫਿਰ ਉਹ ਕਿਉਂ ਜਾਂਦਾ? ਗੱਲ ਤਾਂ ਸੋਚਣ ਵਾਲੀ ਇਹ ਆ ਵੀ ਉਹ ਕੁੜੀ ਦੀ ਨਾਨੀ ਦੇ ਕੁੜੀ ਦੇ ਮਾਮੇ ਨੂੰ ਨਾਲ ਲੈ ਕੇ ਗਿਆ ਵੀ ਯਾਰ ਬਹਿ ਕੇ ਨਿਬੜ ਨਿਬੜਾ ਕਰ ਦਿਓ, ਉਹ ਕੁੜੀ ਨੂੰ ਮੇਰੇ ਨਾਲ ਤੋਰ ਦੇ, ਮੇਰਾ ਘਰ ਵਸਦਾ ਹੋ ਜੇ। ਹੁਣ ਘਰ ਤਾਂ ਵਸਣ ਨਹੀਂ ਦਿੰਦੀ ਬਈ ਬਾਬੇ ਖੇੜੀ ਵਾਲੇ ਦੀ ਸੱਸ, ਕਿਉਂਕਿ ਉਹ ਜਨਾਨੀ ਬਾਹਰ ਤੁਰੀ ਫਿਰੀ, ਉਹਨੇ ਸਾਰੇ ਪੱਤਣ ਤਰੇ ਆ, ਉਹਨੇ ਸਾਰੇ ਰੰਗ ਦੁਨੀਆ ਦੇ ਵੇਖੇ। ਉਹ ਕਰਦੀ ਸੀ ਹੁਣ ਬਾਬੇ ਕੇ ਘਰ ਦੇ ਵਿੱਚ ਇੰਟਰਫੇਅਰ ਵੀ ਮੇਰੇ ਕਹਿਣ ਮੁਤਾਬਕ ਸਾਰਾ ਕੁਝ ਇਹਨਾਂ ਦੇ ਘਰ 'ਚ ਚੱਲੇ, ਸਾਨੂੰ ਖਾਣ ਨੂੰ ਪੈਸੇ ਧੇਲੇ ਮਿਲਣ, ਅਸੀਂ ਇਹਨਾਂ ਦੀ ਗੱਡੀਆਂ 'ਚ ਝੂਟੇ ਲਈਏ, ਨਾਲ ਸਾਨੂੰ ਫੇਮ ਮਿਲੇ। ਉਹ ਨਹੀਂ ਬਣੀ ਗੱਲ, ਬਾਬੇ ਨਹੀਂ ਲੱਗਣ ਦਿੱਤੇ ਨੇੜੇ ਖੇੜੀ ਵਾਲੇ ਨੇ। ਜਦੋਂ ਇਸ ਬੀਬੀ ਨੇ ਵੇਖਿਆ ਵੀ ਹੁਣ ਮੇਰੀ ਦਾਲ ਨਹੀਂ ਗਲਦੀ, ਹੁਣ ਮੇਰੀ ਕੁੜੀ ਆ ਜਿਹੜੀ ਉਹ ਵੀ ਬਾਬੇ ਦੇ ਕਹਿਣ ਮੁਤਾਬਕ ਚੱਲਦੀ ਆ ਤੇ ਬਾਬਾ ਖੇੜੀ ਵਾਲਾ ਸਾਨੂੰ ਨਹੀਂ ਲਾਉਂਦਾ ਮੂੰਹ, ਫਿਰ ਇਹਨਾਂ ਨੇ ਕੀ ਕੀਤਾ ਪਲਾਨ, ਫਿਰ ਇਹਨੇ ਆਣਾ ਆਪਦੀ ਕੁੜੀ ਨੂੰ ਉੱਥੋਂ ਲਿਆ ਕੇ ਆਪਦੇ ਘਰੇ ਰੱਖ ਲਿਆ ਵੀ ਅਸੀਂ ਨਹੀਂ ਕੁੜੀ ਤੋਰਨੀ। ਫਿਰ ਇਹਨਾਂ ਨੇ ਸਾਰਾ ਪਲਾਨ ਬਣਾ ਕੇ ਜਿਹੜੀ ਇਹ ਲੜਾਈ ਹੋਈ ਆ ਸਾਰੀ ਪ੍ਰੀ ਪਲਾਨ ਮੁਤਾਬਕ ਹੋਈ ਆ ਬਈ, ਇਹ ਸਾਰੀ ਪਲਾਨ ਮੁਤਾਬਕ ਹੋਈ ਆ ਲੜਾਈ। ਹੁਣ ਉਹ ਬੀਬੀ ਕਹਿੰਦੀ ਹੈ ਕਿ ਬਾਬੇ ਨੇ ਗੋਲੀਆਂ ਚਲਾਈਆਂ।
ਉਹ ਪਤੰਦਰੋ, ਤੁਹਾਡੇ ਦਾ ਕਿਸੇ ਜੀ ਨੂੰ ਸੱਟ ਨਾ ਤੇਰੇ ਮੁੰਡੇ ਨੂੰ ਕੋਈ ਸੱਟ ਲੱਗੀ, ਨਾ ਕੋਈ ਤੇਰੇ ਕਿਸੇ ਨੇ ਪੱਟ ਤੇ ਗੋਲੀ ਵੱਜੀ ਵੇਖੀ, ਨਾ ਕੋਈ ਤੇਰੇ ਪੱਟ ਦੀ ਵੀਡੀਓ ਬਣੀ ਵੀ ਆਹ ਗੋਲੀ ਵੱਜੀ, ਲਹੂ ਲੁਹਾਨ ਹੋਈ ਬੈਠੀ ਆ। ਉਹ ਪਤੰਦਰੋ, ਤੁਸੀਂ ਉਹਦੇ ਸਾਰੇ ਦੰਦ ਤੋੜਤੇ, ਬਾਂਹ ਤੁਸੀਂ ਉਹਦੀ ਤੋੜਤੀ, ਉਂਗਲਾਂ ਤੁਸੀਂ ਦੀਆਂ ਤੋੜਤੀਆਂ, ਉਲਟਾ ਤੁਸੀਂ ਕਹਿੰਦੇ ਹੋ ਵੀ ਉਹਨੇ ਗੋਲੀ ਚਲਾਤੀ। ਜਿਹੜਾ ਬਾਬੇ ਖੇੜੀ ਵਾਲੇ ਕੋਲੇ ਪਿਸਟਲ ਆ ਨਾ ਵੀ ਆ ਗਿੱਠ ਲੰਮਾ, ਉਹਦੇ 'ਚ ਮੈਗਜ਼ੀਨ ਪੈਂਦਾ, ਮੈਂ ਦੇਖਿਆ ਹੋਇਆ ਅੱਖਾਂ ਦੇ ਨਾਲ, ਗਿੱਠ ਲੰਮਾ ਮੈਗਜ਼ੀਨ ਪੈਂਦਾ ਉਹਦੇ 'ਚ। ਤੇ ਬਾਬਾ ਖੇੜੀ ਵਾਲਾ ਕੋਈ ਐਡਾ ਵੀ ਹੈ ਨਹੀਂਗਾ ਵੀ ਐਡਾ ਵੀ ਡਰਪੋਕ ਨਹੀਂ ਹੈਗਾ, ਪੂਰਾ ਅਣਖੀ ਬੰਦਾ ਬਈ ਉਹ। ਵੀ ਅੱਗੋਂ ਤੁਸੀਂ ਵੰਗਾਰਦੇ ਹੋਵੋ ਤੇ ਉਹ ਬੰਦਾ, ਉਹ ਬੰਦੇ ਕੋਲੋਂ ਗੋਲੀ ਨਾ ਚੱਲੇ ਯਾਰ, ਵੀ ਤੁਸੀਂ ਦੰਦ ਤੱਕ ਤੋੜਤੇ, ਉਸ ਬੰਦੇ ਦੀ ਬਾਂਹ ਤੱਕ ਤੋੜਤੀ। ਵੀ ਤੁਸੀਂ ਐਡੇ ਕਿੱਡੇ ਕੇ ਸੂਰਮੇ ਸੀ ਬਈ, ਤੁਸੀਂ ਐਡੇ ਕਿੱਡੇ ਕੇ ਗੈਂਗਸਟਰ ਸੀ ਵੀ ਇੱਕ ਪਾਸੇ ਤੁਸੀਂ ਕਹੀ ਜਾਂਦੇ ਉਸ ਬੰਦੇ ਨੇ ਗੋਲੀ ਚਲਾਤੀ, ਦੂਜੇ ਪਾਸੇ ਤੁਸੀਂ ਉਹਦੀ ਸਾਰੀ ਸੂਰਤ ਵਿਗਾੜ ਕੇ ਰੱਖਤੀ ਬੰਦੇ ਦੀ, ਦੰਦ ਉਹਦੇ ਤੋੜਤੇ, ਬਾਂਹ ਉਹਦੀ ਤੋੜਤੀ, ਉਂਗਲਾਂ ਤੁਸੀਂ ਉਹਦੀਆਂ ਤੋੜਤੀਆਂ। ਜੇ ਬਾਈ ਉਹਦੇ ਕੋਲ ਪਿਸਟਲ ਹੁੰਦਾ ਨਾ, ਕੀ ਮਜਾਲ ਸੀ ਇਹ ਬੰਦੇ ਉਹਨੂੰ ਹੱਥ ਵੀ ਲਾ ਜਾਂਦੇ। ਉਹ ਬਾਈ ਐਡਾ ਕੋਈ ਲੰਡੂ ਬੰਦਾ ਨਹੀਂ ਹੈਗਾ, ਜੇ ਉਹ ਡੱਬ 'ਚ ਟੰਗਣਾ ਜਾਣਦਾ, ਉਹ ਬੰਦਾ ਚਲਾਉਣਾ ਵੀ ਜਾਣਦਾ। ਇਹ ਕੋਈ ਐਡੇ ਗੈਂਗਸਟਰ ਨਹੀਂ ਸੀਗੇ ਵੀ ਜਿਨ੍ਹਾਂ ਨੂੰ ਵੇਖ ਕੇ ਉਹ ਬੰਦਾ ਡਰ ਗਿਆ, ਉਹਦੇ ਕੋਲ ਗੋਲੀ ਨਾ ਚੱਲੀ ਹੋਵੇ। ਪਹਿਲੀ ਗੱਲ ਤਾਂ ਇਹ ਆ ਕਿ ਉਸ ਬੰਦੇ ਕੋਲੇ ਪਿਸਟਲ ਉਸ ਟਾਈਮ ਤੇ ਹੈ ਨਹੀਂ ਸੀਗਾ, ਕਿਉਂਕਿ ਉਹ ਬੰਦਾ ਬਾਈ ਨੀਵਾਂ ਹੋ ਕੇ ਸਹੁਰਿਆਂ ਦੇ ਘਰ ਗਿਆ ਸੀਗਾ। ਨਾਲ ਇਹਦੀ ਮਾਂ ਨੂੰ, ਇਹਦੀ ਸੱਸ ਦੀ ਮਾਂ ਨੂੰ ਲੈ ਕੇ ਗਿਆ, ਨਾਲ ਇਹਦੇ ਭਰਾ ਨੂੰ ਲੈ ਕੇ ਗਿਆ। ਕਹਿਣ ਦਾ ਮਤਲਬ ਕੁੜੀ ਦੀ ਨਾਨੀ ਤੇ ਕੁੜੀ ਦੇ ਮਾਮੇ ਨੂੰ ਬੰਦਾ ਨਾਲ ਲੈ ਕੇ ਗਿਆ। ਹੁਣ ਤੁਸੀਂ ਬਈ ਇਹ ਮਾੜੀ ਜਿਹੀ ਗੱਲ ਸੋਚੋ ਵੀ ਜੇ ਬੰਦੇ ਨੇ ਲੜਨਾ ਹੁੰਦਾ, ਕੀ ਉਹ ਕੁੜੀ ਦੀ ਨਾਨੀ ਨੂੰ ਨਾਲ ਲੈ ਕੇ ਜਾਂਦਾ? ਕੀ ਉਹ ਕੁੜੀ ਦੇ ਮਾਮੇ ਨੂੰ ਨਾਲ ਲੈ ਕੇ ਜਾਂਦਾ? ਉਹ ਬੰਦਾ ਨੀਵਾਂ ਹੋ ਕੇ ਗਿਆ ਸੀ ਇਹਨਾਂ ਦੇ ਘਰੋਂ, ਭਾਈ ਕੁੜੀ ਤੋਰ ਦਿਓ, ਐਵੇਂ ਨਾ ਝੰਜਟ ਪਾਓ। ਸਾਰਾ ਝੰਜਟ ਪਾਇਆ ਇਸ ਬਾਬੇ ਦੀ ਸੱਸ ਨੇ, ਸਾਰਾ ਕੁਝ ਕੀਤਾ ਕਰਾਇਆ ਇਹਦਾ ਬਈ। ਸਾਰਾ ਪੰਜਾਬ ਜਾਣਦਾ ਵੀ ਇਹ ਕਿਹੋ ਜਿਹੀ ਔਰਤ ਆ, ਸਾਰਿਆਂ ਨੂੰ ਪਤਾ, ਕਿਸ ਤੋਂ ਲੁਕੀ ਛੁਪੀ ਗੱਲ ਨਹੀਂਗੀ, ਸਾਰੇ ਪਿੰਡ ਨੂੰ ਪਤਾ, ਨੇੜੇ ਨੇੜੇ ਪਿੰਡਾਂ 'ਚ ਪੂਰੀ ਮਸ਼ਹੂਰ ਆ ਬਈ। ਬਾਬੇ ਨੂੰ ਵੀ ਇਸ ਗੱਲ ਦਾ ਪਤਾ, ਖੇੜੀ ਵਾਲੇ ਨੂੰ, ਪਰ ਬਾਬੇ ਨੇ ਸੋਚਿਆ ਵੀ ਹੁਣ ਤਾਂ ਉਖਲੀ 'ਚ ਸਿਰ ਫਸ ਗਿਆ, ਹੁਣ ਕਿਉਂ ਰੌਲਾ ਪਾਉਣਾ। ਇਹ ਜਾਣ ਬੁੱਝ ਕੇ ਆਪਦੀ ਧੀ ਦੀ ਜ਼ਿੰਦਗੀ ਖਰਾਬ ਕਰ ਰਹੀ ਆ, ਜਾਣ ਬੁੱਝ ਕੇ ਬਾਬੇ ਤੇ ਇਲਜ਼ਾਮ ਲਾ ਰਹੀ ਆ। ਫਿਰ ਬੀਬੀ ਕਹਿੰਦੀ ਹੈ ਕਿ ਰਾਤ ਨੂੰ ਆਇਆ, ਵੀਡੀਓ ਜਿਹੜੀ ਵਾਇਰਲ ਹੋਈ ਉਹ ਦਿਨ ਦੀ ਵੀਡੀਓ ਆ। ਜਦੋਂ ਫਾਇਰ ਚੱਲਦਾ, ਤੁਸੀਂ ਇਹ ਦੇਖੋ ਕਿ ਫੋਰਚੂਨਰ ਚੋਂ ਕਿਸੇ ਵੀ ਬੰਦੇ ਨੇ ਵੀਡੀਓ ਦੇ ਵਿੱਚ ਗੋਲੀ ਚੱਲਦੀ ਦੇਖੀ ਆ ਬਈ? ਹੁਣ ਇਹ ਨਹੀਂ ਪਤਾ ਵੀ ਗੋਲੀ ਇਹਨਾਂ ਨੇ ਚਲਾਈ ਆ ਜਾਂ ਕਿਹਨੇ ਚਲਾਈ ਆ, ਕਿਉਂਕਿ ਫੋਰਚੂਨਰ ਦੇ ਵਿੱਚੋਂ ਤਾਂ ਕੋਈ ਫਾਇਰ ਹੁੰਦਾ ਦਿਸਦਾ ਹੀ ਨਹੀਂਗਾ। ਜਦੋਂ ਫਾਇਰ ਚੱਲਦਾ, ਫੋਰਚੂਨਰ ਦੀ ਚੀਕਾਂ ਪਈ, ਫੋਰਚੂਨਰ ਤਾਂ ਭਜਾਉਣ ਦੀ ਕੀਤੀ ਬਾਬੇ ਨੇ। ਬਾਬੇ ਨੇ ਤਾਂ ਆਪਦੀ ਜਾਨ ਮਸਾਂ ਬਚਾਈ ਵਿਚਾਰੇ ਨੇ। ਇਹ ਜਦੋਂ ਬਾਬਾ ਵੱਜ ਕੇ ਇਹ ਗੱਲ ਕਹੀ ਜਾਂਦਾ, ਪੁਲਿਸ ਸਾਰੀ ਛਾਣਬੀਣ ਕਰੇ, ਪੁਲਿਸ ਸਾਰੀਆਂ ਸੀਸੀਟੀਵੀ ਦੀਆਂ ਫੋਟੋਜ਼ ਬਾਹਰ ਕਢਾਵੇ, ਫਿਰ ਪਤਾ ਲੱਗ ਜੂਗਾ ਵੀ ਗੋਲੀ ਕਿਹਨੇ ਪੱਟ 'ਚ ਮਾਰੀ ਆ, ਕਿਹਨੇ ਫਾਇਰ ਕੀਤੇ ਆ, ਕਿਹਨੇ ਗੋਲੀ ਚਲਾਈ ਆ, ਕੱਲੀ ਕੱਲੀ ਗੱਲ ਸਾਹਮਣੇ ਆ ਜੂਗੀ। ਉਹ ਤਾਂ ਅਗਲੇ ਵੱਜ ਕੇ ਕਹੀ ਜਾਂਦੇ ਦੋਵੇਂ ਭਰਾ ਕਿ ਬਾਈ ਸੀਸੀਟੀਵੀ ਦੇ ਕੈਮਰੇ ਦੀਆਂ ਫੋਟੋਜ਼ ਕਢਾਓ, ਸਾਰਾ ਕੁਝ ਸਾਹਮਣੇ ਆ ਜਾਊਗਾ। ਬਾਈ ਉਹ ਬੰਦਾ ਐਡਾ ਲੰਡੂ ਨਹੀਂ ਹੈਗਾ। ਠੀਕ ਆ, ਸੋਸ਼ਲ ਮੀਡੀਆ ਤੇ ਮਾੜੀਆਂ ਮੋਟੀਆਂ ਜਬਲੀਆਂ ਮਾਰ ਜਾਂਦਾ, ਪਰ ਉਹ ਐਡਾ ਲੰਡੂ ਬੰਦਾ ਨਹੀਂ ਬਈ। ਜਿਹੜੇ ਬੰਦੇ ਉਹਨੂੰ ਮਿਲੇ ਹੋਣਗੇ, ਉਹਨਾਂ ਨੂੰ ਉਹਨਾਂ ਦਾ ਪਤਾ ਹੋਊਗਾ। ਜੇ ਕਦੇ ਇਹ ਉਹਨਾਂ ਨੂੰ ਪਹਿਲਾਂ ਦੱਸਿਆ, ਉਹਨੂੰ ਪਤਾ ਹੁੰਦਾ ਨਹੀਂ ਵੀ ਇਹਨਾਂ ਨੇ ਮੇਰੇ ਗਲ ਪੈਣਾ। ਮੈਂ ਗਰੰਟੀ ਨਾਲ ਕਹਿਣਾ ਬਾਈ, ਉਹ ਬੰਦਾ ਨਾ ਇਹਨਾਂ ਨੂੰ ਜੁੱਤੀ 'ਚ।